ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਕੋਹਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਵੜਾਂ ਦਿਖਾਵਾਂਗੇ, ਸਾਰੀਆਂ ਸੱਜਰਾਂ ਸੂਈਆਂ ਵਾ। ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹਰਪਾਲ।
ਠੰਡਾ ਬੰਦ ਕਰ ਦਈਏ, ਬੰਦ
ਤੇ
ਕਰ ਲਓ, ਕਰ ਲਓ ਕੋਈ ਨੀ।
ਹੈਂ,
ਕਰ ਲਓ ਬੰਦ, ਕੋਈ ਨੀ। ਡੰਡਾ ਜਿਹਾ ਫੜ ਲਓ ਕੋਈ।
ਫੜੀ ਮੈਂ ਡੰਡਾ
ਇਹ ਬੰਦ ਕਰਨਾ?
ਉਹਨੇ ਪੱਖਾ ਬੰਦ ਕਰ ਦਿੰਦੇ, ਹੁਣੇ ਲਾਉਣ ਡਿਆ ਡੰਗਰ ਨੇ ਸੁੱਚ ਸੱਚ ਦਾ ਕਰਨਾ,
ਨਹੀਂ, ਪੱਖਾ।
ਤੇ ਕੋਈ ਗੱਲ ਨਹੀਂ, ਰਹਿਣ ਚੱਲਦਾ ਰਹਿਣ, ਕੋਈ ਗੱਲ ਨਹੀਂ, ਆਈ ਨਹੀਂ।
ਆਵਾਜ਼ ਨਹੀਂ ਕਲੀਅਰ ਆਉਣੀ ਫਿਰ, ਵਿੱਚ ਬੜਾ ਖੜਾਕ ਆਉਂਦਾ ਹੁੰਦਾ ਪਿੱਛੇ। ਉਹ ਲੈ ਆ ਗਾਂ ਵਾਧੀ ਹੋਣਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਠੀਕ ਠਾਕ ਜੀ, ਕਿਰਪਾ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਨਾ ਵੀਰ ਜੀ ਹਰਪਾਲ ਜੇ, ਪਿੰਡ ਕੋਹਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵਾ।
ਤੇ ਫੋਨ ਨੰਬਰ ਵੀ ਬੋਲ ਦਿਓ ਆਪਣਾ।
ਫੋਨ ਨੰਬਰ ਵੀਰ ਜੀ ਹੈਗਾ 9803535108।
ਠੀਕ ਹੈ।
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਜੀ।
ਤੇ ਬਾਈ ਜੀ ਆਪਣਾ ਫਿਰ ਵਪਾਰ ਦਾ ਕੰਮ ਆ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਪਾਂ ਬਾਈ ਦੀ ਪਹਿਲੀ ਵੀਡੀਓ ਲੱਗੇ ਆ ਬਣਾਉਣ ਤੇ ਆਪਾਂ ਸਾਰੀਆਂ ਸੱਜਰ ਸੂਈਆਂ ਵਹਿੜਾਂ ਦਿਖਾਉਣੀਆਂ ਤੇ ਰੇਟ ਵੀ ਬਿਲਕੁਲ ਆਪਾਂ ਜਾਇਜ਼ ਕਰਾਉਣੇ ਆ ਵੀਰ ਦੇ ਕੋਲੋਂ। ਤੇ ਆਹ ਚੈੱਕ ਕਰ ਸਕਦੇ ਇੱਧਰ ਸਾਰੇ ਜਵਾਕ ਬੱਧੇ ਆ। ਤੇ ਕਰੀਏ ਸ਼ੁਰੂਆਤ ਬਾਈ ਜੀ?
ਹਾਂਜੀ ਵੀਰ ਜੀ, ਕਰ
ਆ ਦੱਸਿਆ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਆ?
ਪਹਿਲਾ ਹੀ ਸੂਆ ਵੀਰ ਜੀ ਸੂਈ ਜੇ, ਪਹਿਲਾ ਸੂਆ ਸੂਈ ਜੇ, ਦੁੱਧ 11 ਤੋਂ 12 ਲੀਟਰ ਤਿਆਰ ਹੋ ਗਿਆ।
ਪਹਿਲਾ? ਅੱਛਾ ਜੀ,
ਕੱਲ੍ਹ ਹੀ ਆਈ, ਥੋੜਾ ਲੱਪਾ ਜਿਹਾ ਲੱਗ ਗਈ ਆ।
ਠੀਕ ਹੈ। ਸ਼ਾਹੀ ਵਾਲ ਜੀ?
ਸ਼ਾਹੀ ਆ ਲਾ ਲਓ, ਬਾਕੀ ਵੀਰ ਹੋਰੀ ਸਿਆਣੇ ਆਪਣੇ, ਜਿਹੜੀ ਲੱਗਦੀ ਉਹ ਲਾ ਲਓ ਬਾਕੀ। ਹੈਂ
ਠੀਕ ਠੀਕ ਜੀ।
ਠੀਕ ਹੈ, ਠੀਕ ਹੈ।
ਹਾਂ, ਮਤਲਬ ਰੰਗ ਚੀਨਾ ਜਿਹਾ ਆ ਗਿਆ, ਉਹਦਾ ਹੈ ਸ਼ਾਹੀ ਵਾਲੀ।
ਲਓ ਬਾਈ ਜੀ, ਠੀਕ ਹੈ, ਠੀਕ ਹੈ। ਲਓ ਜੀ, ਕ੍ਰਾਸ ਸ਼ਾਹੀ ਵਾਲ ਦੇ ਵਿੱਚ ਆ ਗਈ ਆ।
ਬਾਕੀ ਠੰਡੀ ਸੀਲ ਆ ਕੋਈ। ਹਾਂਜੀ
ਤੇ ਕਰੋ ਚੈੱਕ, ਕੱਦ ਕੁੱਦ ਦੀ ਚੰਗੀ ਆ। 11 ਕਿਲੋ ਦੁੱਧ।
ਹਾਂਜੀ, ਪੂਰਾ ਵਧੀਆ ਹੈ ਲੀਟਰ ਵਾਲਾ ਜਿਹੜਾ ਵੀਰ ਨੇ।
ਲਓ ਬਾਈ ਜੀ, 11 ਲੀਟਰ ਦੁੱਧ ਬਿਲਕੁਲ ਤਿਆਰ ਆ। ਤੇ ਬਾਈ ਆਪਾਂ ਉਹ ਚੀਜ਼ ਦੱਸਣੀ ਜੋ ਹੈਗੀ ਅਵੇਲੇਬਲ।
ਮੈਂ ਨਾ ਵੀ ਜੋ ਆ ਬੱਚਾ ਜਿਹਦਾ।
ਲੈ ਜਾਓ, ਲੈ ਜਾਓ, ਠੀਕ।
ਠੀਕ ਹੈ, ਠੀਕ ਹੈ। ਲਓ ਬਾਈ, ਆਹ ਜਵਾਕ ਜੀ ਕੀ ਆ? ਮੇਲ ਕਾਫ?
ਮੇਲ।
ਹਾਂਜੀ ਹਾਂਜੀ,
ਠੀਕ ਹੈ। ਲਓ ਬਾਈ, ਮੇਲ ਕਾਫ ਜੇ ਪਿੱਛੇ ਇਹਦੇ। ਤੇ ਕਰੋ ਚੈੱਕ ਤੁਸੀਂ।
ਆ ਡਰਦੀ ਆ ਨਾ,
ਘੁਮਾ ਲਓ, ਕੋਈ ਨਹੀਂ, ਘੁਮਾ ਲਓ ਇੱਥੋਂ ਪਰਾਂ ਨੂੰ ਘੁਮਾ ਲਓ।
ਕੋਈ ਨਹੀਂ, ਇੱਥੋਂ ਘੁਮਾ ਲਓ।
ਇੱਕ ਇਹਨੂੰ ਇਹ ਸੰਗਲ ਦੇ ਚ ਪਾਤਾ, ਉਹਦੀ ਔਲ ਕਰਦੀ
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਜੇ?
ਦੁੱਧ ਵੀਰੇ 12-13 ਲੀਟਰ ਚੋਂ ਚਵਾਈ ਜਾਊਗੀ, ਜ਼ਿਆਦਾ ਨਹੀਂ। ਬਾਕੀ ਗਰਮੀ ਆ, ਦੁੱਧ 10-11 ਕਿਲੋ ਹੀ ਚਵਾਈ ਜਾਵੇ ਵਧੀਆ।
ਠੀਕ ਹੈ, ਠੀਕ ਹੈ,
ਬਾਕੀ ਮਹੀਆਂ ਵਰਗਾ ਦੁੱਧ ਆ ਇਹਦਾ ਕਿਹੜਾ ਵੀ
ਠੀਕ ਹੈ। ਲਓ ਬਾਈ ਜੀ, ਫੈਟ ਕੁਆਲਿਟੀ ਵੀ ਚੰਗੀ ਹੁੰਦੀ ਹੈ ਤੇ ਕਰੋ ਚੈੱਕ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਮੱਝਾਂ ਵਾਲਾ ਥਣ ਲੱਗਾ ਵਾ।
ਬਹੁਤਾ ਚੰਗਾ ਲੱਗਾ ਵੀਰ ਜੀ ਥਣ।
ਤੇ ਜੇ ਮੁੱਲ ਦੀ ਗੱਲ ਕਰੀਏ ਬਾਈ ਜੀ ਇਹਦੀ,
ਮੁੱਲ ਵੀਰ ਜੀ ਵੇਖ ਲਓ, ਜਿੰਨੇ ਚੰਗੀ ਲੱਗਦੀ ਦੇ ਦਈਏ, 40 ਦੀ ਦੇ ਦਈਏ।
ਜਾਇਜ਼ ਹੀ ਕਰੀਏ ਮੈਂ ਦਿੰਦਾ।
ਹਾਂ ਨਹੀਂ ਵੀਰ ਜੀ, ਦੇ ਦਾਂ 35,000 ਦੀ, ਬਿਲਕੁਲ ਹੀ ਜੈਸ ਨੋ ਵਾਲਾ ਜੀ।
ਲਓ ਜੀ 35। ਠੀਕ ਹੈ। ਲਓ ਬਾਈ ਜੀ, 35,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ, ਬਿਲਕੁਲ ਸੱਜਰ ਸੂਈ ਆ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਗਾਂ ਗਰਮੀ ਦੀ ਵੀ ਕੋਈ ਪਰਵਾਹ ਨਹੀਂ ਤੇ ਨਾ ਕੋਈ ਠੰਡ ਦੀ।
ਇਹਨੂੰ ਤਾਂ ਵੀਰ ਜੀ ਭਾਵੇਂ ਧੁੱਪੇ ਬੰਨ ਛੱਡੇ ਕੋਈ ਵੀਰ, ਇਹਨੇ ਪਰਵਾਹ ਹੀ ਨਹੀਂ ਕਰਨੀ ਤੇ।
ਠੀਕ ਹੈ, ਠੀਕ ਹੈ ਜੀ,
ਹਾਂ, ਆਉਂਦੇ ਸੂਏ ਦੁੱਧ ਚੰਗਾ ਦੇ ਦੂਗੀ।
ਠੀਕ ਹੈ। ਲਓ ਬਾਈ, ਦੂਜੇ ਨੰਬਰ ਤੇ ਦੱਸਿਓ ਹਾਂ ਵੈੜ ਦੇ ਬਾਰੇ।
ਇਹ ਵੀ ਵੀਰ ਜੀ ਪਹਿਲਣੀ ਸੂਈ ਜੇ, ਅੱਜ ਦੂਸਰਾ ਦਿਨ ਜੀ ਇਹਨੂੰ ਸੂਈ ਨੂੰ।
ਅੱਛਾ ਜੀ। ਲਓ ਬਾਈ ਜੀ, ਕਰੋ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਥੋੜੀਆਂ ਭਲਾ ਭੁਲਾ ਹੈਗੀਆਂ ਵਾ, ਬਾਕੀ ਠੰਡੀ ਸੀਲ ਬਹੁਤ ਹੈ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਕੁ ਜੀ ਬਾਹਲਾ ਬੁੜਾ ਇੱਕ ਫਿਰ?
ਇਹ ਥੱਲੇ ਵੀਰ ਜੀ 9 ਲੀਟਰ ਬੋਲਾ ਹੈਗਾ, 9 ਤੋਂ 10 ਲੀਟਰ।
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਚਵਾਊਗੀ ਇਹ?
ਹਾਂ, ਦੁੱਧ ਵੀਰੇ 14-15 ਲੀਟਰ ਚਵਾ ਦੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ ਸੱਜਣੋ, ਕੱਦ ਕਾਠ ਬਹੁਤ ਹੀ ਚੰਗਾ ਵੈੜ ਦਾ।
ਤੇ ਪਹਿਲਾ ਹੀ ਸੂਆ ਸੂਈ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢਿਆ ਪਹਿਲਾਂ ਨੇ।
ਚੋਣ ਚਾਣ ਬਹੁਤੀ ਠੰਡੀ ਤੇ ਚੋਣ ਚਾਣ ਬਹੁਤੀ ਪੋਲੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਕਰੋ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਐਨ ਭਲਵਾਨਾਂ ਵਾਂਗੂ ਤੁਰਦੀ ਜਿਹੜੇ ਬਾਈ ਹੋਣੀ ਵੀ ਭਲਵਾਨ ਹੀ ਆ। ਤੇ ਕਰੋ ਚੈੱਕ,
ਲੈ ਆਓ।
ਘੁਮਾ ਲਓ ਵੀਰ ਜੀ।
ਬਾਕੀ ਠੰਡੀ ਸੀਲ ਹੈ, ਜਿੱਥੇ ਮਰਜ਼ੀ ਡੱਕ ਡੁੱਕ ਕੇ ਥੱਲੇ ਬਹਿ ਜਾਓ, ਕੋਈ ਉਹੋ ਜਿਹੀ ਗੱਲ ਹੀ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲ ਲੱਗ ਗਿਆ ਵੈੜ ਤੇ ਫੇਸ ਕੁਆਲਿਟੀ ਤੁਸੀਂ ਕਰੋ ਚੈੱਕ।
ਬਾਕੀ ਅਜੇ ਵੈੜ ਵੀਰ ਜੀ ਬਾਨੀ ਆ, ਜੋ ਜੋ ਚਵਾਈਆਂ ਤੇ ਆਈ ਵੈੜ ਤੇ ਬਾਨੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੈਲਾ ਮੂਲਾ ਮਾਰ ਕੇ 14-15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ 10 ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਆ।
ਹਾਂਜੀ।
ਤੇ ਆਹ ਵਾਲਾ ਜਵਾਕ ਜਿਹੜਾ ਆਹ ਵਾਲਾ ਨਾ,
ਉਹ ਵੱਛੀ ਹੈ ਜੀ, ਔੜੀ ਬੈਠੀ ਹੈ।
ਠੀਕ ਹੈ। ਤੇ ਆਹ ਜੀ ਬਾਈ ਇਹਦੀ ਫੀਮੇਲ ਕਾਫ ਜੇ ਆਹ ਵਾਲਾ, ਬਿਲਕੁਲ ਜੇ ਨਾੜੂ ਤੇ ਬਾਕੀ ਚੈੱਕ ਕਰਾ ਦਿੰਦੇ ਖਾ ਕੇ ਆਪਾਂ।
ਉਠਾ ਦੇ ਕਮਲ। ਨਾੜੂ ਦੇ ਨਾੜੂ।
ਐਨ ਨਾੜੂ ਮਾੜਾ ਜਿਹਾ ਕੱਢ ਦਿਓ। ਲਓ ਜੀ ਬਾਈ ਜੀ, ਨਾੜੂ ਬਿਲਕੁਲ ਨਾਲ ਜੇ, ਕਰੋ ਚੈੱਕ ਆ ਜੇ, ਬਿਲਕੁਲ ਤਾਜ਼ਾ ਬੱਚਾ ਵਾ।
ਠੀਕ ਹੈ।
ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਵੇਖ ਲਓ ਮੁੱਲ ਦੇ ਵੀਰ ਜੀ, ਬਾਜ਼ਾਰ ਵਾਹਵਾ ਗਰਮ ਆ ਬਾਹਰ ਵੀ ਤੇ ਵੈੜਾਂ ਵੀ ਮਿਲਦੀਆਂ ਨਹੀਂ ਇਹੋ ਜਿਹੀਆਂ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ। 50 ਦੇ ਦਈਏ ਮੁੱਲ ਆਪਾਂ ਪਹਿਲੀ ਵਾਰ ਪਾਉਣਾ, ਜਾਇਜ਼ ਹੀ ਪਾਉਣਾ, ਜਿਹੜੇ ਵੀਰ ਭਰਾ ਤੁਹਾਨੂੰ ਵੀ ਆਖਣ ਵੀ ਠੀਕ ਹੈ ਹਰਪਾਲ ਵੀਰ ਦੀ ਫੇਰ ਵੀਡੀਓ ਬਣਾ ਕੇ ਲਿਆ।
ਹਾਂਜੀ ਹਾਂਜੀ, ਇਹੋ ਅਸੀਂ ਚਾਹੁੰਦੇ ਵੀਰ ਜੀ, ਇਹੋ ਅਸੀਂ ਚਾਹੁੰਦੇ ਆ ਵੀ ਚਲੋ ਜਾਇਜ਼ ਅਗਲੇ ਨੂੰ ਪਸ਼ੂ ਮਿਲੇ ਨਾ।
ਹਾਂਜੀ।
ਤੇ
ਬੱਚੇ ਦੇ ਵਿੱਚ 50 ਦੀ ਵਿਕਦੀ ਆ, ਭਾਵੇਂ 50 ਤੋਂ ਬਾਹਰ ਵੇਚ, 2-4 ਦਿਨ ਹੋਰ ਸਾਂਭ ਕੇ, ਤੇ ਦੋਵਾਂ ਚੌਹਾਂ ਦਿਨਾਂ ਸਾਂਭਣ ਨਾਲ ਕੋਈ ਗੱਲ ਨਹੀਂ ਹੁੰਦੀ।
ਅੱਛਾ ਜੀ,
ਦੁੱਧ ਹੀ ਦੇਣ ਦੀ ਇਹਨੂੰ ਕਿਹੜੀ ਕੋਈ ਚੱਕਰ ਨਹੀਂ ਅਜੇ ਬੌਲਾ ਹੀ।
ਇਹ ਤਾਂ ਗੱਲ ਸਹੀ ਹੈ। ਤੇ ਹੁਣ ਫਿਰ ਆਪਾਂ ਦੱਸੀਏ ਜਿੱਥੇ ਕਿ ਛੱਡ ਹੀ ਦੇਣੀ ਆ।
ਹਾਂ ਨਹੀਂ ਵੀਰ ਜੀ, 46,000 ਦੇ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 46,000 ਦੀ ਤੇ ਕੱਦ।
ਹਾਂ, ਬਾਕੀ ਮੌਕੇ ਤੇ ਮਾਣ ਤਾਨ ਜਿਹੜਾ ਵੀਰ ਆਊਗਾ ਫੋਨ ਕਰੂਗਾ, ਬਾਕੀ ਕਰਾਂਗੇ।
ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਹੋਰ ਮਾਣ ਤਾਨ ਕਰ ਦਾਂਗੇ। ਬਾਕੀ ਕੱਦ ਕਾਠ ਦੀ ਬਹੁਤ ਹੀ ਚੰਗੀ। ਤੇ ਤੀਜੇ ਨੰਬਰ ਤੇ ਦੱਸਿਓ ਬਾਈ ਜੀ ਆਹ ਵੈੜ ਦੇ ਬਾਰੇ।
ਇਹ ਵੀਰ ਜੀ ਤੀਸਰਾ ਸੂਆ ਗਾਂ ਸੂਈ ਆ।
ਅੱਛਾ ਜੀ,
ਹਾਂਜੀ, ਤੇ ਦੁੱਧ ਦੇ ਥੱਲੇ 18-19 ਲੀਟਰ, ਸੂਈ ਨੂੰ ਇਹਨੂੰ ਦਿਨ 8 ਹੋ ਗਏ ਆ, ਮਗਰ ਇਹਦੇ ਵੱਛੀ ਆ।
ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, ਫੀਮੇਲ ਕਾਫ ਜਿਹਦੇ ਪਿੱਛੇ ਵੀ
ਇਹੋ ਹੀ ਹੈ?
ਹਾਂਜੀ ਹਾਂਜੀ।
ਤੇ ਸੂਈ ਨੂੰ ਦੇਣਾ ਤਾਂ ਬਾਈ ਕੇ 8 ਹੋ ਗਏ ਆ।
ਖੋਲ ਦਿਓ।
ਬਾਕੀ ਸੀਲਸ ਲਾਗੇ ਵੀ ਬੜੀ, ਜਿੱਥੇ ਮਰਜ਼ੀ ਬੱਚਾ ਛੱਡੋ ਨਾ ਛੱਡੋ, ਪਰਵਾਹ ਹੀ ਕੋਈ ਗੱਲ ਦੀ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕਰੋ ਚੈੱਕ, ਐਨ ਬੋਦੀ ਵਾਲੀ ਵਹਿੜ ਆ ਗਈ ਆ। ਤੇ ਤੀਜਾ ਸੂਆ ਸਵੇਰੇ ਪੰਡਾਂ ਹੀ ਪਾਈਆਂ ਕਰਮਾਂ ਵਾਲੀ ਨੇ ਥੱਲੇ, ਕਰੋ ਜੀ ਚੈੱਕ। ਬਾਕੀ ਨਾੜਾਂ ਨੂੜਾਂ ਵੀ ਬਹਾਨੇ ਤੇ ਚੰਗੀਆਂ ਆ ਗਈਆਂ ਨੇ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਐਨ ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਬਾ ਕਮਾਲ ਹਵਾਨਾ ਲਾਇਆ ਵਾ। ਰੋਕਿਓ ਮਾੜਾ ਜਿਹਾ ਇੱਥੇ ਰੋਕਿਓ, ਆ ਦਿਖਾਓ ਮਾੜਾ ਜਿਹਾ ਸਾਡੇ ਲਾਗੇ ਤੋਂ ਮਾੜਾ ਜਿਹਾ ਥਣਾਂ ਦਾ ਸਾਈਜ਼।
ਕੋਈ ਨਹੀਂ, ਕੋਈ ਨੀ।
ਬਾਕੀ ਜਿੱਥੇ ਮਰਜ਼ੀ ਬਹਿ, ਠੰਡੀ ਸੀਲ ਹੈ, ਕੋਈ ਗੱਲ ਕੋਈ।
ਤੇ ਲਓ ਜੀ, ਕਰੋ ਚੈੱਕ ਲਾਗੇ ਤੋਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਬਾਕੀ ਸੇਵਾ ਤੇ ਡਿਪੈਂਡ ਆ, ਦੁੱਧ 24-25 ਲੀਟਰ ਚਵਾ ਦੂਗੀ। ਬਾਕੀ ਗਰਮੀ ਆ, 20-22 ਕਿਲੋ ਵੀ ਚਵਾਈ ਜਾਵੇ ਤੇ ਬਹੁਤ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਕਰਮਾਂ ਵਾਲੀ ਨਾਲ ਐਨ ਪੰਡਾਂ ਪਾਈਆਂ ਵਾ ਤੇ ਨਾੜਾਂ ਨੂੜਾਂ ਵੀ ਹਵਾਨੇ 'ਚ ਚੰਗੀਆਂ ਆ ਗਈਆਂ ਤੇ ਇਸ ਟਾਈਮ ਜਿਹੜਾ 18 ਲੀਟਰ ਬਿਲਕੁਲ ਦੁੱਧ ਤਿਆਰ ਆ।
ਪੂਰਾ ਵੀਰ ਜੀ ਰੈਡੀ ਪੂਰਾ।
ਠੀਕ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਹਾਂਜੀ, 60 ਦੀ ਦੇ ਦਈਏ।
ਇਹ ਵੀ ਹਾਂ ਨਾ ਹੀ ਕਰੀਏ, ਜਿੱਥੇ ਕਿ ਦੇ ਹੀ ਦੇਣੀ ਆਪਾਂ।
ਜਾਇਜ਼ ਬਿਲਕੁਲ 55,000 ਦੇ ਵਿੱਚ ਹੀ ਦੇ ਦਾਂਗੇ।
ਲਓ ਵੀ ਸੱਜਣੋ, 55,000 ਦੀ, ਬਾਕੀ ਬਿਲਕੁਲ ਨਾਰਮਲ ਰੇਟ ਆ ਤੇ ਹੈ ਵੀ ਸੀਲ ਸਰਾਗਿਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਵਾ।
ਕੋਈ ਵੀਰ ਦਾ ਮੌਕੇ ਤੇ ਮਾਨਤਾਨ ਕਰ ਦਾਂਗੇ। ਹਾਂਜੀ, 55 ਦੀ ਦੇ ਦਾਂਗੇ ਵੀਰੇ, ਮੌਕੇ ਤੇ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
55 ਦੀ ਬਾਈ। ਲਓ ਜੀ, ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਬਿਲਕੁਲ ਨਾਰਮਲ ਰੇਟ ਪਾਏ ਆ, ਬਿਲਕੁਲ ਜਿਹਨੂੰ ਕਹਿੰਦੇ ਆ ਨਾ। ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸਿਓ ਬਈ ਆਹ ਵੈੜ ਦੇ ਬਾਰੇ।
ਵੀਰੇ ਇਹਨੂੰ ਹੀ ਅੱਜ ਤੀਸਰਾ ਦਿਨ ਹੋਇਆ ਸੂਈ ਨੂੰ।
ਅੱਛਾ ਜੀ, ਤੇ ਇਹਦੇ ਕੋਲ ਕਿੰਨਾ ਜੇ?
ਹਾਂਜੀ, ਇਹਦੇ ਕੋਲ ਵੀਰ ਜੀ ਦੁੱਧ 13 ਕੁ ਲੀਟਰ ਇਸ ਵਕਤ ਤਿਆਰ ਆ। ਥਣ ਥੁਣ ਇਹਨੂੰ ਵੇਖ ਲਓ, ਬੜਾ ਚੰਗਾ ਲੱਗਾ।
ਲਓ ਵੀ ਸੱਜਣੋ, ਅਜੇ 13 ਲੀਟਰ ਜਿਹੜਾ ਬੌਲਾ ਹੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਕੱਦ ਕਾਠ ਵੀ ਬਹੁਤ ਚੰਗਾ।
ਹਾਂਜੀ, ਮੂੰਹੋਂ ਛੇ ਦੰਦ ਜੇ, ਲਿੱਸੀ ਜ਼ਰੂਰ ਜੇ, ਪਰ ਸੂਆ ਦੂਸਰਾ ਪਿਓਰ ਜੇ।
ਅੱਛਾ ਜੀ, ਠੀਕ ਠੀਕ ਹੈ, ਠੀਕ
ਮੂੰਹੋਂ ਛਿੱਗੀ ਆ, ਜਿਹੜਾ ਮਰਜ਼ੀ ਵੀਰ ਆ ਕੇ ਆਪਣੀ ਚੈੱਕ ਕਰਦੇ ਜੇ, ਵਿਖਾਉਣੀ ਤੇ ਵਿਖਾ ਦੇਣਾ। ਹੁਣ ਹਨੇਰਾ ਹੋਇਆ ਥੋੜਾ ਜਿਹਾ, ਚਲੋ ਨਹੀਂ ਚੰਗੀ ਤਰ੍ਹਾਂ ਪਤਾ ਲੱਗਣਾ, ਬਾਕੀ ਵਿਖਾ ਦਿੰਦੇ।
ਹਾਂਜੀ ਹਾਂਜੀ, ਠੀਕ ਠੀਕ ਹੈ। ਖੋਲ ਦੋ ਬਾਈ ਜੀ, ਖੋਲ ਦੋ ਫਿਰ, ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਵੱਲੋਂ ਕੋਈ ਨਹੀਂ ਜੇ ਸ਼ੱਕ।
ਬਾਕੀ ਦੁੱਧ 17-18 ਲੀਟਰ ਆਰਾਮ ਨਾਲ, ਗਰਮੀ ਵਾਲੀ ਆ ਬਾਕੀ ਇਹ ਰੈਡੀ।
ਠੀਕ ਹੈ, ਠੀਕ। ਇਹ ਦੇਸੀ ਚ ਆ ਗਈ ਨਾ?
ਇਹ ਜਿੱਚ ਵੀ ਵੇਖ ਲਓ, ਸਮਝਿਆ ਵੀਰ ਭਰਾ ਦੀ, ਦੇਸੀ ਲਾ ਲਓ। ਬਾਕੀ ਇਹ ਕਾਲੀ ਸੀਵੀਆਂ ਗਾਈਆਂ ਆ ਜਾਂਦੀਆਂ ਕਾਲੇ ਰੰਗ ਦੀਆਂ, ਉਹ ਚ ਆ ਗਈ।
ਦੇਸੀ ਕ੍ਰੋਸ ਵਿੱਚ ਆ ਗਈ ਆ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਤੁਸੀਂ ਸਾਰੇ ਵੀਰ ਭਰਾ ਸਿਆਣੇ ਜੇ, ਆਪਣੀ ਸਮਝ ਨਾਲ ਵੇਖ ਲਿਓ ਵੀ ਕਿਹੜੀ ਨਸਲ ਆ।
ਹਾਂਜੀ,
ਤੇ ਬਾਕੀ ਮੈਨੂੰ ਜਿੱਥੋਂ ਤੱਕ ਲੱਗਣ ਦਿਆ ਵਾ ਕਿ ਕ੍ਰੋਸ ਵਿੱਚ ਆ ਗਈ ਆ ਤੇ ਫੈਟ ਕੁਆਲਿਟੀ ਵੀ ਚੰਗੀ ਆ ਤੇ ਦੁੱਧ ਵੱਲੋਂ ਵੀ ਬਹੁਤ ਹੀ ਚੰਗੀ ਆ ਤੇ ਥਣ ਭਾਂਡਾ ਇਹਨੂੰ ਬਹੁਤ ਚੰਗਾ ਲੱਗਾ।
ਚੰਗੀ ਚੰਗੀ ਵੀਰ ਜੀ,
ਕਰੋ ਸਿੰਗ ਜ਼ਰੂਰ ਆ ਗਿਆ ਵਾ ਇਹ ਵੈੜ ਨੂੰ।
ਕੱਦ ਕਾਠ ਵੀਰ ਜੀ ਫੁੱਲ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਦੀ ਬਹੁਤ ਹੀ ਜ਼ਿਆਦਾ ਤਗੜੀ ਆ
ਹਾਂਜੀ, ਬਾਕੀ ਆਉਂਦੇ ਸੂਏ ਸਾਂਭ ਕੇ ਵੀਰ ਹੋਰੀ ਜਿੰਨੇ ਦੀ ਮਰਜ਼ੀ ਵੇਚ ਲੈਣ।
ਤੇ 13 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਜੇ ਤਿੰਨਾਂ ਦਿਨਾਂ ਦੀ ਸੂਈ ਥੱਲੇ। ਤੇ ਥੋੜਾ ਜਿਹਾ ਹਨੇਰਾ ਜ਼ਰੂਰ ਹੋ ਗਿਆ ਵੀਰ ਕੋ ਪਹੁੰਚਦਿਆਂ ਪਹੁੰਚਦਿਆਂ। ਇਹਦੇ ਪਿੱਛੇ ਕਿਹੜਾ ਜਵਾਕ?
ਇਹਦੇ ਵੀਰ ਜੀ ਥੱਲੇ ਮਗਰ ਵੱਛਾ ਜੇ, ਨਾੜੂ ਦੇ ਬੱਚਾ ਜੇ, ਵਿਖਾ ਦੂੰ।
ਠੀਕ ਹੈ ਜੀ।
ਕੱਢ ਦੇ ਖਲ ਬਾਹਰ ਕੱਢ ਦੇ।
ਕੋਈ ਨਹੀਂ, ਕੋਈ ਨਹੀਂ। ਲਓ ਬਾਈ ਜੀ, ਆਹ ਵਾਲਾ ਜਵਾਕ ਜਿਹੜਾ ਤੇ ਮੇਲ ਕਾਫ ਆ ਗਿਆ ਜੀ ਤੇ ਨਾੜੂ ਦੀ ਇਹ ਵੀ ਬਿਲਕੁਲ ਅਜੇ ਤੇ ਸੂਈ ਨੂੰ 3 ਦਿਨ ਹੋਏ ਆ ਤੇ 13 ਲੀਟਰ ਜਿਹੜਾ ਬੌਲਾ ਤਿਆਰ ਆ। ਇਹਦੀ ਮਾੜੀ ਜਿਹੀ ਫਲੈਸ਼ ਕਰ, ਠੀਕ ਆ ਜੀ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਦੀ ਬਹੁਤ ਹੀ ਚੰਗੀ ਤੇ ਉਨੀ ਹੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਤੇ ਥਣ ਥੁਣ ਇਹਨੇ ਵੀ ਮੱਝਾਂ ਵਾਲਾ ਹੀ ਲੱਗਾ। ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਵੇਖ ਲਓ ਵੀਰ ਜੀ, ਬੈਠ ਤੇ ਜੱਡਾ ਕੱਦ ਕਾਢਿਆ ਤੇ ਰਾਹੀ ਰੂਜੀ ਹੁੰਦੀ ਭਾਵੇਂ 60-65 ਹਜ਼ਾਰ ਦੀ ਸੀ।
ਹਾਂਜੀ ਹਾਂਜੀ,
ਬਾਕੀ ਮੁੱਲ 50 ਕਰ ਲਈਏ।
ਇਹ ਵੀ ਜਿੱਥੇ ਕਿ ਫਿਰ ਹਾਂ ਨਾ ਹੀ ਕਰ ਦਈਏ, ਜਿੱਥੇ ਕਿ ਦੇ ਦੇਣੀ।
ਇੱਥੇ ਦੇ ਹੀ ਦੇਣੀ ਆ।
ਹਾਂਜੀ, ਜੇ ਕਿ ਤੁਹਾਨੂੰ ਨਾ ਲੇਸ ਲੱਗੇ ਤੇ ਅਗਲੇ ਨੂੰ ਨਾ ਲੱਗੇ।
ਨਹੀਂ ਨਹੀਂ, ਇਹ ਚ ਲੇਸ ਲੱਗਣ ਵਾਲੀ ਗੱਲ ਹੀ ਕੋਈ ਨਹੀਂ ਆ। ਇਹ ਜਿਹੜਾ ਵੀਰ ਸਾਂਭ ਲੂਗਾ ਨਾ ਚੰਗੀ ਤਰ੍ਹਾਂ, ਇਹ ਜਿਹੜਾ ਚੋਈ ਵੀ ਜਾਊਗਾ ਤੇ ਵੱਧ ਹੀ ਜਾਣੀ ਆ, ਰਾਜੀ ਹੁੰਦੀ ਜਾਣੀ ਆ।
ਹਾਂਜੀ ਹਾਂਜੀ,
ਇਹ ਤਾਂ ਲਾ ਲਓ ਵੀ ਕਿਸੇ ਕੋ ਕੇਅਰ ਹੀ ਨਹੀਂ ਹੋਈ, ਵੀ ਸਮਝ ਲਓ ਵੀ ਉਹਨੇ ਕੇਅਰ ਹੀ ਨਹੀਂ ਕੀਤੀ ਜਿੱਡੀ ਜ਼ਿਆਦਾ ਤੇ ਚੋਣ ਇੰਨੀ ਜ਼ਿਆਦਾ ਚੰਗੀ ਆ ਨਾ, ਬਹੁਤੀ ਜ਼ਿਆਦਾ ਚੰਗੀ ਆ।
ਇਹ ਵੀ ਗੱਲ ਸਹੀ ਹੈ। ਠੀਕ ਆ, ਠੀਕ ਆ। ਲਓ ਬਾਈ ਜੀ, ਸਾਂਭ ਥੋੜੀ ਜਿਹੀ ਕਿਸੇ ਵੀਰ ਭਰਾ ਨੇ। ਅੱਛਾ ਜੀ,
ਜੇ ਲੱਤ ਛੱਡ ਕੋਈ 1% ਦਾ ਵਾਲਾ ਚਾਂਸ ਨਹੀਂ ਹੈਗਾ ਕੋਈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਦੱਸ ਦਿਓ ਫਿਰ ਹਾਂ ਨਾ ਜੀ ਇਹ ਵੀ।
45 ਦੀ ਦੇ ਦਈਏ,
ਛੱਡ ਦਿਓ, ਮੈਂ ਤਾਂ ਹਜ਼ਾਰ ਖੰਡ।
43,000 ਦੀ ਦੇ ਦਾਂਗੇ। ਬਾਕੀ ਮੌਕੇ ਤੇ ਆਏ ਵੀਰ ਭਰਾ ਦਾ ਹੋਰ ਮਾਨਤਾਨ ਕਰ।
ਲਓ ਵੀ ਬਾਈ, ਬਿਲਕੁਲ ਨਿੱਕੇ ਨਿੱਕੇ ਮੁੱਲ ਸਾਰੇ ਵੈੜਾਂ ਦੇ ਕੀਤੇ ਆ 43,000, ਤੇ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਹੋਰ ਮਾਨਤਾਨ ਕਰ ਦਾਂਗੇ। ਕਰੋ ਚੈੱਕ, ਵੈੜਾਂ ਸਾਰੀਆਂ ਵੀਰ ਦੇ ਕੋਲ ਚੰਗੀਆਂ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ।
ਇੱਕ ਵੀਰ ਜੀ ਆਹ ਵੈੜ, ਆਹ ਇੱਕ ਵੈੜ ਹੈ ਆਪਣੇ ਕੋਲ, ਆਪਾਂ ਦੇ ਦਾਂਗੇ।
ਇੱਕ ਆ ਵੀ ਪਾਉਣੀ ਆ। ਅੱਛਾ ਜੀ, ਅੱਛਾ ਜੀ,
ਜੇ ਕੋਈ ਵੀਰ ਸਾਂਭਣ ਵਾਲਾ ਹੋਊਗਾ ਚੰਗਾ ਤੇ ਲੈ ਲੇ। ਸਾਡੇ ਕੋਲ ਚਲੋ ਤੁਹਾਨੂੰ ਪਤਾ ਚਲਾਈ ਵਾਲੇ ਪਸ਼ੂ ਰਹਿੰਦੇ, ਥੋੜੇ ਸਾਂਭੇ ਨਹੀਂ ਜਾਂਦੀਆਂ।
ਅੱਛਾ ਜੀ।
ਵੈੜ ਚੰਗੀ ਆ, ਐਡਾ ਕੱਦ ਕਾਠ ਪਾਲਣ ਲੱਗਿਆ, ਵੱਛੀ ਪਾਲਣ ਲੱਗਿਆ ਬੜਾ ਟਾਈਮ ਲੱਗਦਾ ਵਾ।
ਹਾਂਜੀ।
ਤੇ ਬਾਕੀ ਅੰਦਰੋਂ ਬਿਲਕੁਲ ਓਕੇ ਆ। ਬਾਕੀ ਥੋੜਾ ਬਹੁਤਾ ਪਾਊਡਰ ਪਾਡਰ ਚ ਆ ਕੇ ਜਿਹੜਾ ਮਰਜ਼ੀ ਵੀਰ ਬਣਾ ਸਕਦਾ ਵਾ। ਇੱਕ ਦੋ ਵਾਰਾਂ ਰਿਪੀਟ ਹੋਈ ਆ। ਬਾਕੀ ਕੋਈ ਵੀਰ ਨੂੰ
ਇਹ ਭਾਈ ਕੋਈ ਸੂਆ ਸੂਈ ਆ ਕਿ ਜਾਂ ਨਹੀਂ ਹਜੇ?
ਨਹੀਂ ਵੀਰ ਜੀ, ਕੋਈ ਸੂਆ ਨਹੀਂ ਸੂਈ ਇਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ, ਪਲੂਣੀ ਆ ਜੀ।
ਲਓ ਬਾਈ ਜੀ, ਪਲੂਣ ਵਹਿੜਿਆ ਤੇ ਜਿਹੜਾ ਵੀ ਭਰਾ ਕੋਈ ਸਾਂਭ ਵਾਲਾ ਲੈ ਜੇ।
ਹਾਂਜੀ, ਬਾਕੀ ਇਹਦੇ ਫਾਰਮ ਵਾਲੀ ਵੈੜ ਆ ਵੀਰ ਜੀ, ਵੇਖੋ।
ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਕਰੋ ਚੈੱਕ, ਐਨ ਫਾਰਮ ਵਾਲੀ ਵਹਿੜ ਆ।
ਬਾਕੀ ਵੀਰ ਭਰਾ ਕਈ ਸਾਂਭਣ ਵਾਲੇ ਬੜੇ ਬੜੇ ਆ।
ਲਓ ਵੀ ਜਿਹੜੇ ਵੀਰ ਭਰਾ ਇਹ ਵਹਿੜਾਂ ਰੱਖਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਤੋਹਫਾ ਹੀ ਦੇ ਦੇਣਾ ਵੀਰ ਨੇ। ਤੇ ਕੱਦ ਕਾਠ ਬਹੁਤ ਹੀ ਚੰਗਾ ਤੇ ਥਣ ਥੁਣ ਵੀ ਬੜਾ ਚੰਗਾ ਲੱਗਾ ਵਾ।
ਥਣ ਥੁਣ ਵੀ ਬੜਾ ਚੰਗਾ।
ਤੇ ਬਾਈ ਕਹਿੰਦਾ ਕਿ ਇੱਕ ਦੋ ਵਾਰ ਆਪਾਂ ਭਰਾਈ ਤੇ ਰਿਪੀਟ ਹੋ ਗਈ ਆ, ਕਿ ਰਿਪੀਟ ਪਿੱਛੋਂ ਲੈ ਕੇ ਆਏ ਜੇ?
ਨਹੀਂ ਨਹੀਂ, ਆਪਾਂ ਨੂੰ ਪਿੱਛੇ ਆਈ ਵੀਰ ਭਰਾ ਨੇ ਦਿੱਤੀ ਆ, ਉਹ ਆਂਦੇ ਵੀ ਦੋ ਤਿੰਨ ਵਾਰ ਸਾਡੇ ਕੋਲ ਰਿਪੀਟ ਹੋ ਗਈ, ਅਸੀਂ ਦੇ ਦੇਣੀ, ਮੈਂ ਚਲੋ ਦੇ ਦੂੰ।
ਅੱਛਾ ਜੀ।
ਹਾਂਜੀ, ਤੇ
ਤੇ ਇਹਦਾ ਫਿਰ ਮੁੱਲ?
ਮੁੱਲ ਦਾ ਵੀਰ ਜੀ ਜਿਹੜਾ ਵੀਰ ਭਰਾ ਫੋਨ ਤੇ ਹੀ ਪੁੱਛ ਲਏ ਤੇ ਮੰਗ ਲਏ, ਤੇ ਬਾਕੀ ਕੋਈ ਨਹੀਂ ਕਰ ਲਾਂਗੇ, ਕੋਈ ਨਹੀਂ ਕਰ ਲਾਂਗੇ।
ਅੱਛਾ ਜੀ। ਇਹ ਗਿਫਟ ਹੀ ਆ, ਗਿਫਟ ਦੇਣਾ ਕਿ ਜਾਂ?
ਬਾਕੀ ਵੇਖੋ ਸਾਰੀ ਚੰਗੀ ਹੈ, ਝੋਲੀ ਝਾਲੀ ਵੇਖੋ ਕਿੱਡੀ ਵਧੀਆ ਹੈ।
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਝੋਲੀ ਝਾਲੀ ਬਹੁਤ ਹੀ ਚੰਗੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ,
ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਬਾਈ।
ਫੋਨ ਕਰ ਲਏ ਵੀਰ ਭਰਾ ਤੇ ਕੋਈ ਨਹੀਂ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ ਤੇ ਜਿੱਥੇ ਕਿ ਵੀ ਰੇਟ ਬਣੂਗਾ ਵੀਰ ਕੋਲੋਂ ਤੁਸੀਂ ਲੈ ਲਿਓ।
ਹਾਂਜੀ
ਦੇ ਦੇਣੀ ਹਨਾ?
ਹਾਂਜੀ, ਦੇ ਦੇਣੀ, ਦੇ ਦੇਣੀ।
ਠੀਕ ਹੈ, ਦੇ ਦੇਣੀ ਹੈ ਬਾਈ ਨੇ ਵੀ ਸਾਂਭ ਵਾਲੇ ਵੀਰ ਭਰਾ ਕੋਈ ਫੋਨ ਕਰੇ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਭਰਾਵਾਂ ਦਾ।